ਅਨੁਪ੍ਰੀਤ ਕੌਰ, ਤੂੰ ਫੂਕ ਛਕਾਂਦੀ ਰਹਿੰਦੀ ਹੈ ਮੇਰੀ ਘਰ ਵਾਲੀ ਨੂੰ। ਚਲੋ ਚਲੋ ਬੀਬੀ ਅੱਗੇ, ਚੰਗੀ ਚੰਗੀ ਭਲੀਆਂ ਕੋ ਕੰਮ ਕੁਮ ਕਰ ਲਿਆ ਕਰੋ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਕਰਦੇ ਤੁਸੀਂ ਸਾਰੇ ਬਹੁਤ ਵਧੀਆ ਹੋਗੇ ਤੇ ਅਸੀਂ ਵੀ ਬਹੁਤ ਜ਼ਿਆਦਾ ਵਧੀਆ ਹਾਂ। ਤੇ ਅੱਜ ਅਗਲਾ ਦਿਨ, ਧੁੱਪ ਸੇਕ ਰਹੇ ਹਾਂ ਮੈਂ, ਅਨੂ, ਤਰਪਨ ਬਹਿ ਕੇ। ਤਰਪਨ ਆਪਣੀ ਮਹਿੰਦੀ ਲਾ ਕੇ ਬੈਠੀ ਆਏ ਆ, ਮੈਂ ਲਾਏ ਸੜੰਗੇ।
ਆਪਣ ਇੱਧਰ ਨੂੰ ਕਰੀ ਆ, ਕਿਰਨ ਨੇ ਲਾਈ ਏ।
ਮੈਨੂੰ ਮਹਿੰਦੀ ਲਾਉਣੀ ਨਹੀਂ ਆਉਂਦੀ, ਠੀਕ ਆ। ਮੈਂ ਆਪਣੀ ਵਿਖਾਉਣੀ ਆ, ਉਹਨਾਂ ਨੇ ਮੇਰੇ ਹੱਥ ਤੇ ਲਾਈ ਆ। ਉਹ JEONA ਇਬਾਦਤ ਇਹੋ ਜਿਹੇ ਕਾਰਨਾਮੇ ਕਰਨ ਡਈ ਆ। ਅਨੂ ਨੇ ਚਲੋ ਪੀਂਘੀ ਖੋਲ ਦੇ, ਮੈਂ ਹੂਟਾ ਲੈਣੀ ਆ, ਠੀਕ ਆ। ਬਾਅਦ ਚ ਮੈਂ ਅੰਦਰੋਂ ਵੀਡੀਓ ਸ਼ੂਟ ਕਰਾਂ। ਤੇ ਅੱਜ ਇਬਾਦਤ ਸੁੱਤੀ ਆ। ਕੱਲ ਇਬਾਦਤ ਸਾਰਾ ਦਿਨ ਮਤਲਬ ਬਹੁਤ 5-10 ਮਿੰਟ ਨੈਪ ਲੈਂਦੀ ਸੀ, ਕਿਉਂਕਿ ਕੱਲ ਸ਼ੋਰ ਸ਼ਰਾਬਾ ਜ਼ਿਆਦਾ ਸੀ। ਉਹ ਨਾ ਥੋੜਾ ਜਿਹਾ ਮਤਲਬ ਜਿਵੇਂ ਸ਼ੋਰ ਸ਼ਰਾਬਾ ਨਾ ਹੋਵੇ, ਉਹਦੇ 'ਚ ਥੋੜਾ ਜਿਹਾ ਗਿੱਝੀ ਆ ਵੀ ਉਹਨੂੰ ਸ਼ੋਰ ਸ਼ਰਾਬਾ ਇੰਨਾ ਚੰਗਾ ਨਹੀਂ ਲੱਗਦਾ, ਫਿਰ ਸੁੱਤੀ ਰਹਿੰਦੀ ਆ। ਤੇ ਕੱਲ ਫਿਰ ਉਹਦੀ ਨੀਂਦ ਨਹੀਂ ਪੂਰੀ ਹੋਈ, ਅੱਜ ਆਪਣੀ ਨੀਂਦ ਪੂਰੀ ਕਰਨ ਡਈ ਆ। ਤੇ ਅੱਜ ਕੱਲ ਲੱਡੂ ਬਣ ਗਏ ਸੀ ਤੇ ਅੱਜ ਲੱਡੂ ਵੰਡਣ ਵਾਲਾ ਸਿਸਟਮ ਸ਼ੁਰੂ ਹੋ ਗਿਆ ਵਾ। ਅੰਦਰ ਮੰਮੀਆਂ ਡਈਆਂ ਗਿਣ ਗਿਣ ਕੇ ਪਾਉਣ, ਕਿਹਨੂੰ ਕਿੰਨੇ, ਕਿਹਦੇ ਘਰ ਕਿੰਨੇ ਦੇਣੇ, ਕੀ ਹਿਸਾਬ ਕਿਤਾਬ ਜੋ ਵੀ ਹੁੰਦਾ ਵਾ। ਤੇ ਆਂਟੀ ਆਈ ਹੋਏ ਨੇ ਜਿਹੜੇ ਲੱਡੂ ਵੰਡਣਗੇ, ਤੇ ਮੰਮੀ ਹੁਣੀ ਪਾ ਪਾ ਦੇਈ ਜਾਣ ਡੇ। ਤੇ ਮੈਂ ਤੁਹਾਨੂੰ ਵਿਖਾਉਣੀ ਆ ਅੰਦਰ। ਮੰਮੀ ਤੇ ਚਾਚੀ ਡਏ ਨੇ ਲੱਡੂ ਵੰਡ ਵੰਡ ਕੇ ਦੇਣ। ਆਂਟੀ ਆਏ ਸੀ, ਲੈ ਗਏ ਨੇ ਲੱਡੂ, ਗਿਣ ਗਿਣ ਕੇ ਪਾਉਣ ਡੇ ਨੇ ਵੀ ਲੱਡੂ ਜਿਨ੍ਹਾਂ ਦੇ ਘਰਾਂ ਵਿੱਚ ਜਿੰਨੇ ਜਿੰਨੇ ਦੇਣੇ, ਹਨਾ ਚਾਚੀ?
ਕਿਸੇ ਦੇ ਘਰ ਚਾਰ ਹੁੰਦੇ ਨੇ। ਹਾਂ। ਕਿਸੇ ਦੇ ਘਰ ਚਾਰ, ਸਾਡੇ ਕਿਸੇ ਦੇ ਦੋ। ਹਾਂ। ਹਨਾ, ਕਿਸੇ ਦੇ ਘਰ
ਜਿਵੇਂ ਜਿਵੇਂ ਭਾਜੀ ਮਤਲਬ ਦਿੱਤੀ ਦਿੰਨੇ ਆਪਾਂ ਵੀ ਘਰਾਂ 'ਚ ਜਿਵੇਂ ਆਉਂਦੀ ਆ।
ਆ ਰਾਤੀ ਕੱਢ ਕੇ ਤੇ ਇੱਥੇ ਮਤਲਬ ਮੰਜੀ ਤੇ ਸੁੱਕਣੇ ਪਾਏ, ਮਤਲਬ ਅਸੀਂ ਬਾਕਸ ਨਹੀਂ ਪਾ ਸਕਦੇ, ਉਸੇ ਵੇਲੇ ਮੰਜੀ ਤੇ ਸੁਕਾਉਣੇ ਪੈਂਦੇ।
ਸੁਕਾਉਣੇ ਪੈਂਦੇ ਆ, ਗਿੱਲੇ ਆ। ਤੇ ਹੁਣ ਮੰਮੀ ਹੁਣੀ ਟੱਬ 'ਚ ਪਾ ਪਾ ਰੱਖਣ ਡੇ ਨੇ, ਫਿਰ ਉਹ ਆਂਟੀ ਆਈ ਜਾਂਦੇ ਨੇ ਤੇ ਫਿਰ ਉਹ ਇੱਥੋਂ ਲਈ ਜਾਂਦੇ ਨੇ, ਹਨਾ। ਕਿੰਨਾ ਕੁ ਟਾਈਮ ਲੱਗ ਜੂਗਾ ਆਂਟੀ ਨੂੰ ਵੰਡਣ ਤੇ ਅੱਜ?
ਆ ਜਾਣਾ ਝੱਟ ਹੀ।
ਹੈਂ? ਛੇਤੀ ਆ ਨਾ, ਵੰਡੀ ਜਾਊਗੀ ਅੱਜ ਤਾਂ, ਹਨਾ?
ਨਹੀਂ, ਹੁਣ ਇਹਦੇ ਚ ਇੱਕੋ ਵਾਰ ਪਾ ਦੇਣੇ ਸਾਰੇ ਹੀ।
ਅੱਛਾ।
ਇਹਦੇ ਚ ਪਾ ਦੇਣੇ ਹੁਣ ਉਹਨਾਂ ਨੂੰ।
ਪਰ ਇਹੋ ਹੀ ਲੈ ਜਾਓਗੇ ਆਂਟੀ ਟੱਬ ਹੀ, ਹਨਾ? ਚਲੋ ਵਧੀਆ, ਭਾਜੀ ਵੰਡੀ ਜਾਊਗੀ ਅੱਜ ਇਬਾਦਤ ਦੀ ਹੈ।
ਕਾਫੀ ਦਾਲ ਲੱਗੀ ਉੱਤੇ ਜਿੱਤ ਭੁੱਲ ਕੇ ਵੇਖੀ। ਚਲੋ।
ਅਨੁਪ੍ਰੀਤ ਕੌਰ, ਤੂੰ ਫੂਕ ਛਕਾਂਦੀ ਰਹਿੰਦੀ ਹੈ ਮੇਰੀ ਘਰ ਵਾਲੀ ਨੂੰ।
ਲੱਗੀ ਆ। ਲੱਗੀ, ਲੱਗੀ ਇਹਨੂੰ। ਲੱਗੀ, ਲੱਗੀ। ਕੀ ਕਰਾਂ, ਉਹਨੇ ਆਫਰ ਹੀ ਬੜੀ ਸੋਹਣੀ ਵਿਖਾਈ ਆ ਗਈ। ਰਿਹਾ ਨਹੀਂ ਗਿਆ ਮੇਰੇ ਕੋਲੋਂ।
ਚੰਗਾ ਭਲਾ ਸੁੱਤਾ ਪਿਆ ਸੀ, ਮੈਂ ਤੇ ਮੇਰੀ ਕੁੜੀ ਦੋਨਾਂ ਨੂੰ ਪੱਟ ਕੇ ਲਿਆਏ ਨੇ। ਚੱਲ ਕਹਿੰਦੇ ਸਾਡੇ ਨਾਲ ਦੁਕਾਨ ਤੇ ਚੱਲ।
ਅੱਜ ਤੂੰ ਕਿਉਂ ਲੈ ਕੇ ਆਈ, ਜਿੱਦਣ 10 ਤੋਂ ਬਾਅਦ ਲੈ ਆਉਂਦੀ।
ਆਹੋ, ਨਹੀਂ ਅੱਜ ਉਹਨੂੰ
ਉਹਦਾ ਤੇ ਮੈਂ ਉਹਨੂੰ ਨਾਲ ਇਕੱਲੀ ਨੇ ਚੱਲ ਜਾਣਾ ਸੀ ਸਕੂਟੀ ਤੇ, ਵੀ ਕਾਕਾ ਘਰੇ ਛੱਡ ਜਾਣਾ ਸੀ। ਫਿਰ ਮੰਮੀ ਕਹਿੰਦੇ ਮੈਂ ਵੀ ਸੂਟ ਸੀਣੇ ਦੇਣਾ। ਮੈਂ ਕਿਹਾ ਫਿਰ ਚੁੱਪੀ ਚਲੋ, ਚਲੋ ਤੁਸੀਂ ਸਾਡੇ ਨਾਲ ਚਲੋ।
ਚੰਗਾ ਭਲਾ ਸੁੱਤਾ ਪਿਆ ਸੀ, ਮੈਂ ਤੇ ਮੇਰੀ ਕੁੜੀ ਦੋਨੋਂ ਜਣੇ ਪੱਟ ਕੇ ਲਿਆਂਦਾ ਇਹਨਾਂ ਨੇ।
ਬਹੁਤੀਆਂ ਚੰਗੀਆਂ ਗੱਲਾਂ ਤਾਂ ਨਹੀਂ ਕਿ PhD ਵਾਲੀ ਏ। ਮੈਂ ਸੁਣਿਆ ਕੁੜੀ ਨੂੰ ਉਹ ਰਿਸ਼ਤੇ ਆਉਂਦੇ ਨੇ ਕਮੈਂਟਾਂ 'ਚ।
ਮੈਂ ਕਹਿਣ ਲੱਗੀ, ਉਹ ਕਹਿਣ ਲੱਗੀ, ਕਿਸੇ ਨੇ ਕਮੈਂਟ ਕੀਤਾ ਸੀ ਵੀ ਤੁਹਾਡੀ ਸਿਸਟਰ ਦਾ ਇੱਧਰ ਰਿਸ਼ਤਾ ਵੱਲੋਂ ਮੁੰਡਾ ਗੁਰਸਿੱਖ ਫੈਮਿਲੀ ਆ।
ਪਰ ਨਹੀਂ, ਸਾਡੀ ਕੁੜੀ ਲੱਖਾਂ ਚੋਂ ਨਹੀਂ, ਕਰੋੜਾਂ ਚੋਂ ਇੱਕ ਹੈ। ਇਹ ਸੀਰੀਅਸਲੀ ਸਾਡੀ ਛੋਟੀ ਭੈਣ ਹੈ, ਇਹਦੇ ਵਾਸਤੇ ਘਰ ਅਸੀਂ ਆਪ ਲੱਭਾਂਗੇ।
ਉਹਨੂੰ ਪਤਾ ਹੀ ਨਹੀਂ ਕਿ ਉਹ ਕਿੱਧਰ ਖੋਈ ਪਈ ਆ।
ਕਿੱਧਰ ਗਵਾਚੀ ਹੈ? ਮੈਂ ਤੇਰੀ ਤਾਰੀਫ ਕਰ ਛੱਡੀ ਹੈ। ਐਵੇਂ ਨਹੀਂ ਸਾਡੀ ਕੁੜੀ ਦਾ ਰਿਸ਼ਤਾ ਹੋਣਾ, ਅਸੀਂ ਟੌਪ ਕਲਾਸ ਰਿਸ਼ਤਾ ਲਿਆਉਣਾ ਇਹਦੇ ਲਈ। ਜਿੱਦਾਂ ਸਾਡੀ ਲੱਖਾਂ 'ਚ ਕੁੜੀ ਇੱਕ, ਉਦਾਂ ਹੀ ਅਸੀਂ ਮੁੰਡਾ ਵੀ ਲੱਖਾਂ 'ਚ ਲੱਭਾਂਗੇ। ਇਹ ਸਿੱਧੀ ਗੱਲ ਹੈ, ਮਜ਼ਾਕ ਕਿਉਂ ਹੈ?
ਲਓ ਜੀ, ਪਹੁੰਚ ਗਏ ਅਸੀਂ ਨੌਸ਼ਹਿਰੇ, ਜਿੱਥੋਂ ਅਨੂ ਕੁਛ ਲੈ ਕੇ ਆਈ ਆ, ਉੱਥੇ ਅਸੀਂ ਚੱਲੇ ਆ। ਇੱਥੇ ਰੋਕ ਲਿਓ, ਲੰਘ ਲੈਣ ਦੇ ਚਿੱਟੀ। ਤੇ ਉੱਥੇ ਹੀ ਅਸੀਂ ਚੱਲੇ ਆ ਤੇ ਮੰਮੀ ਬੈਠੇ ਨਾਲ, ਕਿਉਂਕਿ ਮੰਮੀ ਨੇ ਆਪਣਾ ਸੂਟ ਸੀਨੇ ਦੇਣਾ ਵਾ। ਤੇ ਅਸੀਂ ਬਾਹਰ ਪਹੁੰਚ ਗਏ ਨੌਸ਼ਹਿਰੇ।
ਡਾਊਨ ਕਿਉਂ ਹੋ ਗਿਆ? ਉੱਚੀ ਬੋਲੋ।
ਪਹੁੰਚ ਗਏ ਅਸੀਂ ਨੌਸ਼ਹਿਰੇ ਤੇ ਦੇਖਦੇ ਆ ਜਾ ਕੇ ਉੱਥੇ।
ਸੂਟ ਦੇਖਣ ਚੱਲੇ, ਸੂਟ। ਚਲੀ ਗਈਆਂ ਦੁਕਾਨ ਦੇ ਅੰਦਰ ਹੀ। ਆ ਮੈਂ ਮੇਰੀ ਕੁੜੀ ਨੂੰ ਇੱਥੇ ਛੱਡ ਗਈ। ਹਾਂ ਬਾਪੂ, ਪਾਪਾ ਦੀ ਗੋਦੀ 'ਚ ਸੋਏਗਾ? ਚਲੋ, ਮਜ਼ਾਕ ਇੱਕ ਪਾਸੇ। ਕਿਰਨ ਨੇ ਅਨੂ ਦੇ ਕੁਝ ਸੂਟ ਦੇਖੇ ਜੋ ਅਨੂ ਕੱਲ੍ਹ ਪਰਸੋਂ ਲੈ ਕੇ ਆਈ ਸੀ, ਸੋਹਣੇ ਸੀ ਔਰ ਇੰਨੇ ਸਸਤੇ। ਕਿਰਨ ਕਹਿੰਦੀ ਮੈਂ ਵੀ ਲੈ ਲੈਣੀ ਆ ਦੋ ਕੁ ਸੂਟ।
ਕੀ ਹੋਇਆ?
ਕੁਛ ਨਹੀਂ, ਬੜਾ ਝਾਕਦੀ ਸੀ। ਰਿਸ਼ਤਾ ਕਰਾ ਦੀਂ ਫਿਰ। ਹਾਏ, ਬੰਦ ਟਾਕੀ ਮਾਰੀ ਕੁੜੀ ਨੇ। ਆਏ ਨੇ ਤਾਂ ਦੁਕਾਨ ਬੰਦ। ਮੈਂ ਕਹਿੰਦਾ ਵੀ ਰਿਹਾ ਕਿਰਨ ਨੂੰ ਵੀ ਪਰਸੋਂ ਆ ਜਿਓ, ਪਰਸੋਂ ਆ ਜਿਓ, ਇਹਨਾਂ ਨੇ ਮੇਰੀ ਗੱਲ ਨਹੀਂ ਸੁਣੀ। ਦੁਕਾਨ ਬੰਦ, ਇਬਾਦਤ ਕੌਰ ਉੱਠਣ ਦੀ ਤਿਆਰੀ ਚ। ਬਾਬੂ ਸੋ ਜਾ, ਮੇਰਾ ਸੋਹਣਾ ਬੁੱਗਾ। ਇਹਨੂੰ ਤਾਂ ਲਿਆਂਦਾ ਕਿਉਂਕਿ ਜੇ ਕਿਰਨ ਹੁਣੇ ਸਕੂਟੀ ਤੇ ਆ ਜਾਂਦੇ ਤੇ ਪਿੱਛੇ ਇਬਾਦਤ ਮੈਂ ਸਾਂਭਣੀ ਸੀ, ਪਰ ਜੇ ਇਹਨੇ ਉੱਠ ਗਈ ਫਿਰ ਉਹਨੇ ਰੋਣਾ ਸੀ ਨਾ। ਇਹਨੂੰ ਮੰਮੀ ਦੀ ਆਬਵੀਅਸਲੀ ਦੁੱਧ ਦਾਧੂ ਪੀਣਾ ਹੁੰਦਾ ਇਹਨੇ, ਤੇ ਬੱਚੇ ਨੂੰ ਇੱਕ ਟਾਈਮ ਉੱਠਦੇ, ਇਹਨੂੰ ਤਾਂ ਆਪਣੇ ਪਿਓ ਦੀ ਹੈਗੀ ਵੈਸੇ ਪੂਰੀ ਮੋਹ ਹੈਗਾ, ਪਰ ਦੁੱਧ ਪੀਣ ਲੱਗੇ ਇਹਨੂੰ ਇਹਦੀ ਮੰਮੀ ਦੀ ਲੋੜ ਹੁੰਦੀ ਹੈ। ਸੋ ਇਸ ਕਰਕੇ ਇਹਨੂੰ ਮੈਂ ਨਾਲ ਹੀ ਲਿਆਇਆ। ਬੱਲੇ ਬੱਲੇ ਬੱਲੇ, ਮੇਰਾ ਬਾਬੂ ਉੱਠ ਗਿਆ, ਉੱਠ ਗਿਆ, ਉੱਠ ਗਿਆ। ਓਏ ਸੋਹਣੇ, ਓਏ ਹੋਏ ਗੁਗਲੋ। ਓ ਮੇਰੀ ਕੁੜੀ ਉੱਠ ਗਈ ਓਏ, ਉੱਠ ਗਈ। ਹਾਂਜੀ, ਕੌਣ ਹੋ ਤੁਸੀਂ? ਕੀ ਚਾਹੀਦਾ ਹੈ? ਅੱਗੇ ਚਲੋ ਬੀਬੀ, ਅੱਗੇ ਖੁੱਲੇ ਨਹੀਂ ਗੇ। ਚਲੋ ਚਲੋ ਬੀਬੀ ਅੱਗੇ। ਚੰਗੀ ਚੰਗੀ ਭਲੀਆਂ ਕੋਈ ਕੰਮ ਕੁਮ ਕਰ ਲਿਆ ਕਰੋ। ਦੇਖਿਆ, ਦੇਖਿਆ ਫਿਰ ਆਪਾਂ। ਓਏ ਹੋਏ ਹੋਏ ਹੋਏ। ਰੋਣ ਦੀ ਤਿਆਰੀ 'ਚ, ਰੋਣ ਦੀ ਤਿਆਰੀ 'ਚ ਕੁੜੀ। ਮੇਰੀ ਕੁੜੀ ਰੋਣ ਦੀ ਤਿਆਰੀ 'ਚ।
ਨਹੀਂ ਤਾਂ ਨਹੀਂ ਨਾ ਨਹੀਂ ਮੇਰੇ ਬਾਬੂ। ਅਭੀ ਨੂਰ।
ਅਭੀ ਨੂਰ।
ਕਿਹੜੇ ਸਕੂਲ ਪੜ੍ਹਦਾ ਹੈ?
ਦੱਸੋ ਕਿਹੜੇ ਸਕੂਲੇ ਪੜ੍ਹਦੇ ਹੋ? ਰੋਜ਼ਡੇਲ। ਰੋਜ਼ਡੇਲ ਚ ਪੜ੍ਹਦੇ ਹੋ, ਠੀਕ।
ਕਿਹੜੀ ਕਲਾਸ ਹੈ? ਫਸਟ।
ਫਸਟ ਕਲਾਸ ਚ, ਠੀਕ।
Very good.
ਮਿਲਣ ਆਇਆ ਇਬਾਦਤ ਨੂੰ। ਆਂਟੀ ਕਹਿ ਰਹੇ ਵੀ ਉਹ ਚਲੇ ਗਏ ਆ, ਵੀ ਅਸੀਂ ਉਹ ਹੈ ਨਹੀਂ ਗੱਡੀ ਵੇਲੇ ਉਹਨਾਂ ਦੀ, ਚਲੇ ਗਏ ਆ। ਤੇ ਉਹਨੇ ਹੁਣ ਦੇਖਿਆ ਵੀ ਸਾਡੀ ਗੱਡੀ ਆ ਗਈ, ਕਹਿੰਦੇ ਆ ਗਏ, ਚਲੋ ਚੱਲੀਏ ਉਹਨਾਂ ਦੇ ਘਰ।
ਵੀਡੀਓ ਵਾਲੇ, ਚਲੋ ਚੱਲੀਏ।
ਆਹ, ਵੀਡੀਓ ਵਾਲੇ ਆ ਗਏ। ਇਬਾਦਤ ਨੂੰ ਮਿਲਣ ਆਇਆ ਸੀ। ਹੈਂ, ਦੇਖਦਾ ਹੁੰਦਾ ਵਲੌਗ ਰੋਜ਼?
ਦੇਖੋ।
ਹੈ?
ਉਹ ਤੈਨੂੰ ਆਵਾਜ਼ਾਂ ਮਾਰਦੀ ਦੀਦੀ।
ਵਲੌਗ ਦੇਖਦਾ ਰੋਜ਼ ਹੈ।
ਚਲੋ ਬਹੁਤ ਵਧੀਆ। ਕੀ ਅੱਛਾ ਲੱਗਦਾ ਤੈਨੂੰ ਵਲੌਗ ਵਿੱਚ?
ਕੀ ਵਧੀਆ ਲੱਗਦਾ ਤੈਨੂੰ ਵਲੌਗ ਦੇਖ ਕੇ ਸਾਡੇ, ਹੈ?
ਦੱਸੋ।
ਦੱਸ।
ਕੀ ਵਧੀਆ ਲੱਗਾ ਅੱਜ?
ਸਾਰਾ।
ਸੋਹਣਾ ਲੱਗਦਾ।
ਨਾਲ ਭੇਜ ਦੇਣੇ ਇਹਨੂੰ ਹਨਾ, 6 ਮਹੀਨੇ।
ਵੇਖ ਲਓ ਇਹਨੂੰ, ਇਬਾਦਤ ਨੂੰ ਛੋਟੇ ਛੋਟੇ ਕਿੰਨਾ ਪਿਆਰ ਕਰਦੇ ਨੇ ਸਾਰੇ ਜਾਣੇ, ਹਨਾ। ਉਦੋਂ ਜਿੱਦਣ ਕੱਲ ਉਹ ਆਈ ਸੀ ਉਹਨਾਂ ਦੀ ਬੇਟੀ, ਹਨਾ, ਉਹ ਵੀ ਮਤਲਬ ਇਹਨਾਂ ਨਾਲ ਪਿਆਰ ਕਰਦੀ ਤੇ ਮਿਲਣ ਵਾਸਤੇ ਆਈ ਸਪੈਸ਼ਲ।
ਹੂੰ ਹੂੰ
ਤੇ ਅੱਜ ਅਭੀ ਨੂਰ ਆਇਆ ਮਿਲਣ ਵਾਸਤੇ।
Very nice, very.
ਬਹੁਤ ਵਧੀਆ ਲੱਗਾ।
ਹੋਰ ਠੀਕ ਹੋ ਆਂਟੀ ਤੁਸੀਂ?
ਹਾਂਜੀ, ਠੀਕ ਹੈ ਬੇਟਾ।
ਚਲੋ ਬਹੁਤ ਵਧੀਆ, ਬਹੁਤ ਵਧੀਆ।
ਮੈਂ ਕਿਹਾ ਸਾਡੀ ਤਾਂ ਗੱਲ ਬਣ ਗਈ। ਇਹ ਸ਼ਾਮੀ ਆਏ ਸੀ, ਗਏ ਸੀ ਨਾ ਆਪਣੇ ਸੰਗ ਵੇਖਣ। ਉਧਰੋਂ ਨਹੀਂ ਹੁੰਦਾ ਗੁਰਦਾਸਪੁਰ ਵੱਲੋਂ?
ਹਾਂਜੀ, ਹਾਂਜੀ, ਹਾਂਜੀ।
ਇਹਨਾਂ ਦੇ ਉੱਥੋਂ ਨਾਨਕਾ ਹੈਗਾ, ਉੱਥੋਂ ਸੜਕ ਤੋਂ ਉਹ ਲੰਘਦਾ। ਅੱਛਾ, ਡੇਰਾ ਰੋਡ ਤੇ।
ਇਹ ਕਿੱਥੋਂ ਹੈ?
ਇਹਦੇ ਨਾਨਕੇ ਨਾ ਕਲਾਨੌਰ ਹੈ।
ਅੱਛਾ, ਕਲਾਨੌਰ।
ਉਧਰ ਵੀ ਸੰਗ ਲੰਘਦਾ। ਉਧਰ ਵੀ ਆਉਂਦਾ ਮੁਕੇਰੀਆਂ ਵੱਲੋਂ ਗੁਰਦਾਸਪੁਰ।
ਹਾਂ।
ਉੱਧਰ ਵੀ ਜਾਂਦਾ ਸੰਗ।
ਮੈਂ ਆਵਾਂ, ਵਧੀਆ ਵਧੀਆ ਵਾ। ਨਾਲੇ ਦੀ ਵੋਟੀ ਹੱਸੀ ਜਾਏ।
ਕਿਹਦੀ ਵੋਟੀ ਹੱਸੀ ਜਾਏ?
ਜਿਉਣੇ ਦੀ।
ਜਿਉਣੇ ਦੀ ਤਾਂ ਜਿਉਣੇ ਦੀ ਵੋਟੀ ਤਾਂ
ਗੱਲ ਬਦਲੀ ਗਈ।
ਜਿਉਣੇ ਦੀ ਵੋਟੀ ਤਾਂ ਹੱਸਦੀ ਰਹਿੰਦੀ ਏ, ਤੂੰ ਕਿਹਦੀ ਵੋਟੀ ਦੀ ਗੱਲ ਕਰਦੀ ਏ?
ਚੂਨੇ ਦੀ ਵੋਟੀ ਦੀ ਗੱਲ ਕਰਨ ਦੀ ਵੀ ਚੂਨੇ ਨੇ ਸੂਟ ਲਿਆ ਕੇ ਦਿੱਤੇ ਤੇ ਉਹ ਖੁਸ਼ ਵਾ ਅੱਜ।
ਐ ਨਾ ਨਾ ਨਾ। ਲਓ ਜੀ, ਜਿਉਣੇ ਦੀ ਵੋਟੀ ਤਾਂ ਚਲੋ ਖੁਸ਼ ਹੀ ਰਹਿੰਦੀ ਏ। ਥੋੜੇ ਦਿਨ ਪਹਿਲਾਂ ਉੱਥੋਂ ਲਿੱਤੇ ਸੀ, ਅੱਜ ਇੱਥੋਂ ਲਿੱਤੇ। ਜਿਉਣੇ ਦੀ ਵੋਟੀ ਨੇ ਸੂਟਾਂ ਵਾਲੀ ਨੇਰੀ ਲਿਆ ਰੱਖੀ, ਜਿਹੜੀ ਸਾਲ ਵਿੱਚ ਨਹੀਂ ਲਿਆਂਦੀ। ਇਸ ਵਾਰ ਇਕੱਠਾ ਹੀ ਸਟਾਕ, ਮਤਲਬ ਹੁਣ ਲੈ ਲਏ ਨੇ। ਹੁਣ ਕਿਰਨ 3 ਸਾਲ ਸੂਟ ਨਹੀਂ ਮੰਗਣੇ ਕਿਰਨ ਨੇ।
ਤੂੰ ਵੀ ਮੰਗਿਆ ਕਰਨੇ ਸੂਟ।
ਇਹਦੇ ਵਾਸਤੇ ਤਾਂ ਦੁਕਾਨਾਂ ਖਰੀਦ ਦੇਣੀ ਨੇ ਆਪਾਂ।
ਪਾਪਾ ਕੋਲੋਂ ਕਿੰਨੇ ਸੂਟ ਲਿਆ ਕਰਨੇ ਆ?
ਸਾਰੇ ਲਾਂਗੇ।
ਤੂੰ ਤੇ ਬਾਹਰੋਂ ਲੈ ਕੇ ਆਉਂਦੀ ਸੂਟ। ਇਬਾਦਤ ਤੇ ਬਾਹਰੋਂ ਲੈ ਕੇ ਆਉਂਦੇ ਸੂਟ ਕਿ ਇੱਥੋਂ ਲਿਆ ਕਰਨੇ ਆ?
ਪਾਪਾ ਵੱਲ ਦੇਖਦੀ ਪਾਪਾ ਇਹਨਾਂ ਨੂੰ ਚੁੱਪ ਕਰਾਓ, ਕਹਿ ਨਜ਼ਰ ਮਾਰ ਰਹੇ ਨੇ ਮੇਰੇ ਸੂਟਾਂ ਨੂੰ।
ਬਾਹਰੋਂ ਲਿਆ ਕੇ ਆ।
ਆਪਣੀ ਕੁੜੀ ਦੇ ਸੂਟਾਂ ਨੂੰ ਨਜ਼ਰ ਨਹੀਂ ਮਾਰਦੇ, ਮੇਰੇ ਸੂਟਾਂ ਦੀ ਗੱਲਾਂ ਹੋਣ ਲੱਗ ਗਈਆਂ।
ਇਬਾਦਤ।
ਹੈ ਨਾ?
ਵੀ ਪਾਪਾ ਕੀ ਕਹਿੰਦੇ? ਕਹਿੰਦੇ ਮੈਂ ਨਾ ਸੂਟ ਇਹਨੂੰ ਬਾਹਰੋਂ ਲਿਆ ਕੇ ਜਾਇਆ ਕਰਨੇ ਆ।
ਨਾ।
ਇਬਾਦਤ ਨੂੰ ਬਾਹਰੋਂ ਸੂਟ।
ਪੈਰਿਸ ਦੀ ਪਾਈ ਗਈ ਜੁੱਤੀ, ਸਵਿਟਜ਼ਰਲੈਂਡ ਦੀ ਪਾਈ ਗਈ ਗਹਿਣੇ,
ਸੱਚੀ?
ਹੈਂ, ਲੰਡਨ ਦੀਆਂ ਡਰੈਸਿਸ।
ਪਾਇਆ ਕਰਨੇ, ਇਤਨੇ ਪਾਇਆ ਕਰਨੇ ਸੀ, ਐਂ ਪਾਇਆ ਕਰਨੇ ਸੀ ਮੇਰੇ ਬੱਚੇ ਨੇ। ਓਹੋ, ਬਿੱਟੂ ਨੇ ਵੇਖ ਖੁਸ਼ ਹੁੰਦੇ ਬਿੱਟੂ।
ਖਾ ਕੀ ਰਿਹਾ ਬਿੱਟੂ ਇਹ?
ਵੇ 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 ਵੇ, ਕਿੰਨਾ ਖੁਸ਼ ਹੋਣ ਡਿਆ।
ਉਹ ਵੀਰਾ ਤੇਰੇ ਲਈ ਟੋਫੀ ਲੈ ਕੇ ਆਇਆ ਸੀ।
ਐਲਪਾ ਲਿਬੀ।
ਸਹੀ ਗੱਲ ਹੈ। ਹੋਰ ਜੀ, ਪਹਿਲਾਂ ਇਹ ਦੱਸੋ, ਸੂਟ ਲੈ ਕੇ ਖੁਸ਼ ਹੋ? ਬਿਲਕੁਲ।
ਇਹ ਤਾਂ ਸੂਟ ਮੈਂ ਲੈਣਾ ਨਹੀਂ ਸੀ, ਇਹ ਨਹੀਂ ਲੈਣੇ ਮੈਂ, ਜਿਹੜੇ ਸੂਟ ਆਪਣੇ ਬਟਾਲੇ ਬਣਾਏ ਹੀ ਬਣਾਏ ਸੀ। ਇਹ ਤੁਸੀਂ ਮੇਰੇ ਨਾਲ ਕੋਈ ਡੀਲ ਕੀਤੀ ਤੇ ਮੈਂ ਤਾਂ ਲੈ ਕੇ ਆਈ ਆ। ਇਹ ਤੁਹਾਡੇ ਨਾਲ ਡੀਲ ਭਾਰੀ ਪਈ ਸੀ ਤੇ ਉਹਦੇ ਬਦਲੇ ਮਿਲੇ ਨੇ ਮੈਨੂੰ।
ਮੈਂ ਦੱਸ ਦੇਣਾ ਕਿ ਉਸ ਦਿਨ ਅਸੀਂ ਵੀਡੀਓ ਦੀ ਐਡੀਟਿੰਗ ਕਰ ਰਹੇ, ਇਹ ਐਡੀਟਿੰਗ ਨਹੀਂ ਕਰਦੇ, ਐਡੀਟਿੰਗ ਮੈਂ ਕਰਦਾ। ਐਡੀਟਿੰਗ ਵਿੱਚ ਕਈ ਵਾਰ ਸ਼ਾਰਟਸ ਵੀਡੀਓ ਸ਼ਾਰਟਸ ਹੁੰਦੀਆਂ ਨੇ, ਉਹਦੇ 'ਚ ਬੋਲਣਾ ਪੈਂਦਾ ਹੈ। ਇਹ ਮੈਂ ਉਹਨਾਂ ਨੂੰ ਕਹਿੰਦਾ, ਚਲੋ ਬੋਲੋ, ਛੇਤੀ ਕਰੋ, ਛੇਤੀ ਕਰੋ। ਉਹ ਮੈਂ ਕਿਹਾ, ਹੈਂ, ਤੁਸੀਂ ਬੋਲਣਾ, ਮੈਂ ਥੋੜ੍ਹੀ ਬੋਲਣਾ। ਤੇ ਅਸੀਂ ਕਈ ਵਾਰ ਉਹ ਹੋ ਜਾਂਦਾ ਸਾਡਾ, ਹੈ ਨਾ, ਇਹ ਕਹਿੰਦੇ ਮੈਂ ਜਾਣਾ ਕਿਤੇ, ਮੈਂ ਕਿਹਾ ਜਾਓ, ਚਲੋ, ਆਪਾਂ ਕਰਨੀ ਨਹੀਂ ਐਡੀਟਿੰਗ, ਹੈ ਨਾ। ਅਸੀਂ ਰੁੱਸ ਗਏ ਇੱਕ ਦੂਜੇ ਤੋਂ। ਫਿਰ ਬਾਅਦ ਚ ਮੈਂ ਕਿਹਾ ਚੱਲ ਠੀਕ ਹੈ ਯਾਰ, ਰੁੱਸੀ ਨੂੰ ਮਨਾ ਲੈਂਦੇ। ਮੈਂ ਕਿਹਾ ਚੱਲ ਆ ਜਾਓ। ਮੈਂ ਨਹੀਂ ਆਂਦਾ ਤੇ ਮੈਂ ਕਿਹਾ ਸੂਟ ਲੈ ਦਾਂਗਾ। ਠੀਕ ਹੈ ਜੀ, ਕਹਿੰਦੇ ਹਾਂਜੀ ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕਿਰਨ। ਮੈਂ ਵੇਖ ਯਾਰ, ਇਹ ਕਿਹੋ ਜਿਹੀ ਡੀਲ ਮਹਿੰਗੀ ਪੈ ਗਈ ਮੈਨੂੰ ਤਾਂ। ਇਸ ਕਰਕੇ ਮੈਂ ਕਿਰਨ ਨੂੰ ਝਿੜਕਣਾ ਬੰਦ ਕਰਤਾ ਹੈ। ਮਹਿੰਗਾ ਪੈਂਦਾ ਜੀ, ਮਹਿੰਗਾ ਪੈਂਦਾ ਝਿੜਕਣਾ।
ਥੋੜਾ ਜਿਹਾ ਰਜਾਈ ਦੇ ਦੇ।
ਥੋੜਾ ਜਿਹਾ ਨਹੀਂ, ਥੋੜੀ ਜਿਹੀ।
ਓਏ ਸੋਨੇ, ਓਏ ਸੋਨਿਆ, ਜਾ।
ਉੱਥੇ ਵੀ ਕਹਿਣ ਡਏ ਸੀ ਕਾਕਾ।
ਸਿਮਰਤ ਕਿੱਥੇ ਹੈ? ਬੁਲਾਓ ਯਾਰ ਮੁੰਡਿਆਂ ਨੂੰ, ਬੋਰ ਹੋਣੇ ਆ। ਕੱਲ ਅਸੀਂ ਰਮਦਾਸ ਜਾਣਾ ਜੀ ਗੁਰਦੁਆਰਾ ਸਾਹਿਬ, ਤੇ ਉਸ ਤੋਂ ਬਾਅਦ ਕਿਰਨ ਦੇ ਪੇਕੇ, ਨਹੀਂ ਉਧਰ, ਕਿਰਨ ਦੇ ਮੰਮੀ ਦੇ ਪੇਕਿਆਂ। ਡੈਡੀ ਕਹਿੰਦੇ ਵੀ ਤੁਹਾਡੀ ਮੰਮੀ ਸ਼ਰਾਰਤ, ਮਤਲਬ ਉਹ ਅੱਜ ਕੱਲ ਉਹ ਬੜੀ ਹੋ ਗਈ ਹੈ। ਮੈਂ ਕਿਹਾ ਬਦਲ ਲੈਣੇ ਜਾ ਕੇ ਮੰਮੀ ਦੇ ਪੇਕਿਆਂ ਤੋਂ, ਜਾਂ ਠੀਕ ਕਰਾ ਲਿਆਉਂਦੇ ਆ। ਮੰਮੀ ਖਰਾਬ ਹੋ ਗਈ, ਮੰਮੀ ਠੀਕ ਕਰਾ ਕੇ ਲਿਆਉਂਦੇ ਆ। ਮਾਲਕਾਂ ਕੋਲ ਜਾਣਾ ਪਏਗਾ ਨਾ ਵਾਪਸ, ਕਿ ਨਹੀਂ ਮੰਮੀ? ਕਰਾ ਲਿਆ ਜੀ ਫਿਰ ਠੀਕ?
ਨਹੀਂ, ਨਹੀਂ।
ਨਾ, ਏਦਾਂ ਹੀ ਠੀਕ ਹੈ, ਓਰੀਜਨਲ ਪੀਸ ਹੈ। ਚਾਂਪ। ਮੇਰੀ ਹਾਲਤ ਦੇਖੀਏ ਫਿਰ, ਮੈਂ ਕਿਹੜਾ ਗੱਡੀ 'ਚ ਉਤਰਨਾ। ਪਤਾ ਸੀ ਨਾ ਮੈਂ ਕਿਰਨ ਨੂੰ, ਮੈਂ ਜਾ ਰਿਹਾ ਚਾਂਪ ਲੈ ਕੇ, ਜਾਣ ਕੇ ਵਲੋਗ ਬਣਾਉਣ ਵਾਸਤੇ ਚਾਂਪ ਲੈ ਕੇ। ਚਲੋ ਜੀ, ਲੈ ਆਉਂਦੇ ਜੀ ਚਾਂਪਾਂ। ਚਾਂਪਾਂ ਲੈਣ ਵਾਸਤੇ ਪਹੁੰਚ ਗਿਆ ਸਿਮਰਤਪਾਲ ਸਿੰਘ, ਤਿਆਰ ਹੋ ਕੇ, ਸੋਹਣਾ ਪਰਨਾ ਬੰਨ੍ਹ ਕੇ। ਸਾਡੇ ਗੁਰੂ ਦਾ ਰੰਗ ਬੜਾ ਜਚਦਾ ਯਾਰ ਤੇਰੇ ਤੇ, ਸੱਚੀ ਦੱਸਾਂ ਇਹ।
ਨੀਲਾ ਪਰਨਾ।
ਸਹੁੰ ਲੱਗੇ ਬੜਾ ਜਚਦਾ ਹੈ। ਸਾਡੇ ਖਾਲਸੇ ਦੀ ਜਿਹੜੀ ਨਿਸ਼ਾਨੀ ਹੁੰਦੀ ਨਾ, ਖਾਲਸਾ ਫੌਜ ਦੀ ਨਿਸ਼ਾਨੀ ਹੈ। ਬਾਬਾ ਜੀ ਦੀ ਪਿਆਰੀ ਫੌਜ ਸੀ, ਲਾਡਲੀ ਫੌਜ। ਲਓ ਜੀ ਤੁਹਾਡੀ ਚਾਂਪਾਂ।
ਆ ਚਾਂਪਾਂ ਲੈ ਆਂਦੀ ਹੈ?
ਯੈਸ।
ਅੱਛਾ, ਰੋਟੀ ਨਹੀਂ ਖਾਣੀ ਤੁਸੀਂ?
ਮੈਂ ਨਹੀਂ ਖਾਣੀ ਰੋਟੀ।
ਲੈ।
ਤੁਹਾਡੀ ਇਹ ਛੁੱਟੀ।
ਅੱਛਾ, ਮੈਂ ਕਿ ਥੱਕੀ, ਮੈਂ ਕਿ ਥੱਕੀ, ਰੋਟੀ ਬਣਨੀ ਵੀ ਨਹੀਂ ਛੁੱਟੀ ਹੁਣ।
ਨਾ, ਠੀਕ ਹੈ।
ਉਹ ਮਤਲਬ ਕੜਾਹੀ ਸਾਫ਼ ਕਰਦੇ ਕਰਦੇ ਬੜੀ ਮਸਾਂ ਸਾਫ਼ ਕਰਦੇ।
ਉਹ ਆਹੋ, ਮੈਂ ਵੇਖਿਆ। मुझे मस्त माहौल में जीने दे, जीने दे। ਆਏ, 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 ਆਏ। ਬੜਾ ਔਖਾ ਜਾਂਦਾ ਹੈ।
ਮੁਝੇ ਜੀਣੇ ਦੇ।
ਓਏ ਕਾਕੀ।
ਉੱਠਣ ਵਾਲੀ ਜਿਸ ਹਿਸਾਬ ਨਾਲ ਹਿੱਲਣ ਡਈ ਆ।
ਉੱਠਣ ਵਾਲੀ ਹੈ। ਮੇਰਾ ਫੋਨ ਤਾਂ ਨਹੀਂ ਵੱਜਿਆ ਕੋਈ?
ਨਾ, ਨਹੀਂ।
ਹੈ ਨਹੀਂ, ਇਸ ਤੋਂ ਸਾਰੇ ਡਰਦੇ ਨੇ ਅੱਜ ਕੱਲ੍ਹ।
ਹਿੱਲਣ ਵਾਲੀ ਆ ਬਾਹਰ, ਹਿੱਲਣ ਡਈ।
ਚਲ ਕੋਈ ਨਹੀਂ, ਹੁਣ ਤਾਂ ਮੈਂ ਸਵਾ ਦਾਂਗਾ ਮੈਂ।
ਚੱਲ ਕੋਈ ਨਹੀਂ।
ਵੇਖ ਲਈ, ਇਹਦਾ ਦਾਅ ਲੱਗਾ ਹੀ ਬਾਹਾਂ ਬਾਹਰ ਕੱਢਣ ਦਾ। ਉਹ ਛਿੱਪੀ ਨੇ ਰਾਤ ਨੂੰ ਵਲੇਟ ਦੇਣੀ ਆਂ ਜਾਂਦੀ।
ਨਹੀਂ, ਐਸੇ ਮੈਨੂੰ ਤਾਂ ਔਖਾ ਬੜਾ ਲੱਗਦਾ ਜਦੋਂ ਮੈਂ ਲਪੇਟਦਾ, ਪਤਾ ਕਿਉਂ?
ਛਿੱਪੀ ਵੱਜਦੀ ਹੈ ਨਾ।
ਨਹੀਂ ਮੰਮੀ, ਪਤਾ ਕੀ, ਨਹੀਂ ਇੱਕ ਨਹੀਂ, ਸੱਚੀ ਦੱਸਾਂ, ਪਰ ਜਿਹਨੂੰ ਇਹ ਲਪੇਟਦਾ ਨਾ, ਇਹ ਆਪ ਕੰਫਰਟੇਬਲ ਆਪ ਤਾਂ ਫੀਲ ਕਰਦੀ ਏ ਕਿਰਨ, ਇਹ ਕੰਫਰਟੇਬਲ ਫੀਲ ਕਰਦੀ ਤਾਂ ਹੀ ਸੌਂਦੀ ਏ। ਸਾਰੀ ਰਾਤ ਟਿਕ ਕੇ ਸੁੱਤੀ ਰਹਿੰਦੀ ਏ, ਪਰ ਜਦੋਂ ਖੋਲਦਾ ਨਾ, ਜਦੋਂ ਅੰਗੜਾਈ ਲੈਂਦੀ ਏ ਨਾ।
ਹਾਂ, ਨਹੀਂ, ਉਹ ਵਿਚਾਰੀ ਥੱਕ ਜਾਂਦੀ, ਥੱਕ ਜਾਂਦੀ ਉਹਦੀ ਵਲੇਟੀ ਚ ਨਾ।
ਨਹੀਂ, ਪੂਰੀ ਸਿੱਧੀ ਥੋੜੀ ਹੁੰਦੀ ਏ।